ਹੋਈ ਤਿਆਰੀ, ਖੜ ਖਾਨ ਨੇ ਫੌਜ ਮਝਾਰੀ, ਕੱਢ ਪਿੜ ਵਿੱਚ ਝੋਕੀ ਸਾਰੀ, ਦੇ ਦੇ ਕੇ ਤਸ਼ਰੀਆਂ ਤਿਆਰ ਕਰੇ, 100 ਗਾਜ਼ੀ 10ਾਂ ਨੂੰ ਮਾਰ ਮਰੇ।
ਓ ਅਲੀ ਬਖਸ਼ ਤੇ ਬਖਸ਼ ਕਰੀਮਾ, ਸ਼ਕਤੀ ਲੈ ਤੁਰੇ ਅਜ਼ੀਮਾ, ਛੱਡਣਗੇ ਬਾਲ ਯਤੀਮਾ, ਲੈ ਤੁਰੇ ਹਜ਼ਾਰਾਂ ਜਥਿਆਂ ਨੂੰ, ਪਰਬਤ ਨਾਲ ਮਾਰਨ ਮੱਥਿਆਂ ਨੂੰ।
ਸਿੱਖ ਆਗਿਆ ਲੈ ਸਤਿਗੁਰ ਤੋਂ, ਨਿਕਲੇ ਹਰਗੋਬਿੰਦਪੁਰ ਤੋਂ, ਸਾਨੂੰ ਫਤਿਹ ਮਿਲੀ ਹੈ ਧੁਰ ਤੋਂ, ਜਿੱਤਾਂਗੇ ਗੁਰੂ ਰਿਝਾਵਾਂਗੇ, ਮਰ ਗਏ ਤਾਂ ਸੱਚਖੰਡ ਜਾਵਾਂਗੇ।
ਓ ਭਾਈ ਅਮੀਆਂ ਅਤੇ ਪਰਾਗਾ, ਭਾਈ ਅਮੀਆਂ ਅਤੇ ਪਰਾਗਾ, ਤੋਤਾ ਤੇ ਜਗਨ ਬੇਦਾਗਾ, ਸਿੱਖ ਮਨ ਕੇ ਧਰਮ ਦਾ ਧਾਗਾ, ਹਰ ਦਮ ਦਮ ਨਾਲ ਚਿਤਾਰਨ ਪਏ, ਹੋ ਸਦਕੇ ਗੁਰੂ ਤੋਂ ਜਿੰਦ ਵਾਰਨ ਪਏ।
ਸਿੱਖਾਂ ਨੇ ਪਿੜਿਆ ਮੱਲਿਆ, ਹੱਥ ਪਹਿਲੇ ਮੁਗਲ ਦਬੱਲਿਆ, ਭਾਈ ਪੈਣ ਮਗਰ ਗੁਰ ਘੱਲਿਆ, ਉਸ ਵੱਧਦੇ ਮੁਗਲ ਕਈ ਚੀਰ ਦਿੱਤੇ, ਹੱਥੀਂ ਤੋੜ ਵੀਰਾਂ ਦਾ ਵੀਰ ਦਿੱਤੇ।
ਓ ਜੋ ਵਧੇ ਮੁਗਲ ਗਏ ਮਾਰੇ, ਅਲੀ ਬਖਸ਼ ਕਰੀਮਾ ਸਾਰੇ, ਪਏ ਪਿੜ ਵਿੱਚ ਜਗਤ ਵਸਾਰੇ, ਗਏ ਪਹਿਲੇ ਹੱਲੇ ਠੱਪੇ ਜੀ, ਦਿੱਤੇ ਖੋਲ੍ਹ ਸਿੱਖਾਂ ਨੇ ਖੱਪੇ ਜੀ।
ਭਾਈ ਨਾਨੂ ਤੇ ਬਿਧੀ ਚੰਦ, ਚੁੱਕ ਭਾਲੇ ਢਾਲ ਕਮੰਦ, ਅਤੇ ਹੋਰ ਜੰਗੀ ਕਈ ਸੰਦ, ਜਾਂਦਣ ਦਾ ਭੇਸ਼ ਰਖਸ਼ਾਂ ਦੇ, ਬੜੇ ਮਾਰ ਜੋ ਜੰਗੀ ਮਸ਼ਕਾਂ ਦੇ।
ਓ ਕਰ ਧਰਤੀ ਇੱਕ ਆਕਾਸ਼, ਕੀਤਾ ਬਹੁਤ ਤੁਰਕ ਦਾ ਨਾਸ, ਪਈ ਚੜ੍ਹੀ ਲਾਸ਼ ਤੇ ਲਾਸ਼, ਵਧ ਵਧ ਕੇ ਸ਼ਸਤਰ ਛਿਣਕਣ ਪਏ, ਸੁੰਞਤਾ ਜੀ ਭੱਜਣ ਤੇ ਹਿਣਕਣ ਪਏ।
ਸ਼ਾਹੀ ਫੌਜ ਦਾ ਅਣਜਲ ਚੱਕਿਆ, ਸੂਰਜ ਵੀ ਵੇਂਹਦਾ ਥੱਕਿਆ, ਰਥ ਉਸ ਪਸ਼ਮ ਵੱਲ ਹੱਕਿਆ, ਲਹੂ ਲਾਲ ਤੇ ਚਾਦਰ ਕਾਲੀ ਜੀ, ਓਹਲੇ ਹੋ ਸੂਰਜ ਭਾਲੀ ਜੀ।
ਓ ਨਬੀ ਬਖਸ਼ ਤੇ ਬਖਸ਼ ਇਮਾਮਾ, ਫੌਜਾਂ ਮਈਆਂ ਵੇਖ ਤਮਾਮਾ, ਸਾਨੂੰ ਬੈਂਕਾ ਮੁੜਨ ਹਰਾਮਾ।
ਗੁਰੂ ਨਾਲ ਸੁਬਾ ਜੰਗ
ਡਾਰਾਂਗੇ, ਆਪ ਮਰਾਂਗੇ ਜਾਂ ਗੁਰ ਨੂੰ ਮਾਰਾਂਗੇ।